ਤੋਂ ਉਤਰੇ ਨੇ, ਉਹ ਵੀ ਹਜੇ ਤੱਕ ਆਪਣੀਆਂ ਕੋਠੀਆਂ 'ਚ ਬੈਠੇ ਨੇ, ਉਹਨਾਂ ਤੱਕ ਕੋਈ ਕਾਰਵਾਈ ਨਹੀਂ। ਦੂਸਰਾ ਨੰਬਰ, ਖੜਾਣਾ ਸਾਹਿਬ ਨੂੰ ਪੀਆਰਟੀਸੀ ਦੇ ਚੇਅਰਮੈਨ ਤੋਂ ਹਟਾਇਆ ਗਿਆ, ਉਹਨਾਂ ਦੀ ਕੋਠੀ ਖਾਲੀ ਕਰਵਾਈ? ਤੁਸੀਂ ਇਹ ਦੱਸੋ, ਉਹਨਾਂ ਦੀ ਖਾਲੀ ਕਿਉਂ ਨਹੀਂ ਕਰਵਾਈ? ਸਾਡੇ ਤੇ ਇਹ ਕਿਉਂ ਸਾਰੇ ਐਕਸ਼ਨ? ਅਸੀਂ ਕੁਝ ਗਲਤ ਬੋਲੇ ਸੀ? ਅਸੀਂ ਆਪਣੇ ਹਲਕੇ ਲਈ ਆਵਾਜ਼ ਚੱਕੀ ਸੀ, ਅਸੀਂ ਪੰਜਾਬ ਲਈ ਆਵਾਜ਼ ਚੱਕੀ ਸੀ ਤੇ ਚੱਕਦੇ ਹੀ ਰਵਾਂਗੇ। ਅਸੀਂ ਡਰਾਂਗੇ ਨਹੀਂ, ਨਾ ਹੀ ਪਿੱਛੇ ਹਟਾਂਗੇ, ਨਾ ਐਮਐਲਏ ਸਾਹਿਬ ਪਿੱਛੇ ਹਟਣਗੇ, ਨਾ ਉਹਨਾਂ ਦਾ ਪਰਿਵਾਰ ਪਿੱਛੇ ਹਟੇਗਾ।
ਮੈਡਮ, ਤੁਹਾਡੀ ਹਮਾਇਤ ਦੇ ਵਿੱਚ ਕੋਈ ਵਿਧਾਇਕ, ਕੋਈ ਐਮਐਲਏ ਆਇਆ ਤੁਹਾਡੀ ਹਮਾਇਤ ਦੇ ਵਿੱਚ?
ਜਿੰਨੇ ਮਰਜ਼ੀ। ਕੋਈ ਐਮਐਲਏ ਨਹੀਂ ਆਇਆ।
ਪਟਿਆਲੇ 'ਚ ਕੋਈ ਐਮਐਲਏ?
ਕੋਈ ਐਮਐਲਏ ਨਹੀਂ ਆਇਆ। ਕੋਈ ਗੱਲ ਨਹੀਂ ਵੀਰੇ, ਉਹ ਵੀ ਸਮਾਂ ਆਊਗਾ, ਪਰਮਾਤਮਾ ਵੇਂਹਦਾ ਸਭ ਨੂੰ, ਠੀਕ ਹੈ? ਉਹ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਉਹ ਹੌਲੀ ਹੌਲੀ ਤੁਹਾਨੂੰ ਆਪਣੇ ਆਪ।
ਤੁਹਾਡੀ ਸਿਹਤ ਕਿਵੇਂ ਹੈ ਮੈਡਮ ਇਸ ਟਾਈਮ ਤੇ ਸਿਹਤ?
ਜੀ, ਪਰ ਪੇਸ਼ ਨਹੀਂ ਹੋ ਰਹੇ ਹੈਗੇ, ਕੋਈ ਗੱਲਬਾਤ ਹੋਈ ਹੈ?
ਤੁਸੀਂ ਜਿੱਦਣ ਇਹ ਗਏ ਸੀਗੇ, ਕੋਈ ਪ੍ਰੂਫ ਵਾਰੰਟ ਤੋਂ ਬਿਨਾਂ ਗਏ ਸੀ। ਵਾਰੰਟ ਦਿਖਾਉਂਦੇ, ਉਹਨਾਂ ਨੇ ਕਿਹਾ ਸੀ ਮੈਂ ਪੇਸ਼ ਹੋਵਾਂਗਾ, ਜਾਂ ਉਹ ਇਸ ਚੀਜ਼ ਤੋਂ ਮੁੱਕਰੇ ਹੋਣ ਫਿਰ ਤਾਂ ਕਹੋ ਤੁਸੀਂ।
ਪਰ ਹੁਣ ਤਾਂ ਕੋਰਟ ਦੇ ਦੁਆਰਾ ਵੀ ਕਈ ਵਾਰ ਸਮਾਂ ਦਿੱਤਾ।
ਕੋਈ ਨਹੀਂ, ਫਿਰ ਹੁਣ ਸਮਾਂ ਆਏਗਾ, ਸਭ ਕੁਝ ਪਰਮਾਤਮਾ ਜੋ ਹੈ ਭਲੀ ਕਰੇਗਾ ਸਾਰਾ ਕੁਝ। ਸਾਡਾ ਹਲਕਾ ਸਾਡੇ ਨਾਲ ਹੈ। ਜਿੰਨੇ ਬਾਹਰ ਸਾਡੇ ਹਲਕੇ ਦੇ ਵਰਕਰ ਆਏ ਨੇ, ਮੈਂ ਤਾਂ ਹੀ ਕਿਹਾ ਉਹਨਾਂ ਨੂੰ ਸਾਹਮਣੇ ਆਉਣ ਦਿਓ, ਕਿਉਂਕਿ ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਸੀ, ਤਾਂ ਜੇ ਚਾਹਣਗੇ ਤਾਂ ਉਹ ਸਾਨੂੰ ਫਿਰ ਦੁਬਾਰਾ ਇੱਥੇ ਲੈ ਕੇ ਆਉਣਗੇ।
ਹੁਣ ਤੁਸੀਂ ਜਾ ਰਹੇ ਹੋ ਜੀ ਜਾਂ ਅੰਦਰ ਹੀ ਰਹੋਗੇ?
ਵੀਰੇ, ਹੁਣ ਜਿੰਨੀ ਜ਼ਬਰਦਸਤੀ ਇਹ ਕਰ ਰਹੇ ਨੇ, ਤੁਸੀਂ ਵੇਖ ਰਹੇ ਹੋ, ਔਰ ਇਹਦਾ ਪੰਜਾਬ ਔਰ ਹਲਕਾ ਵੀ ਸਾਰਾ ਵੇਖ ਰਿਹਾ, ਇੰਨੀ ਜ਼ਬਰਦਸਤੀ ਕਦੀ ਵੇਖੀ ਨਹੀਂ ਸੀ। ਕੇਜਰੀਵਾਲ ਸਾਹਿਬ ਨੂੰ ਜਿਹੜੀ ਕਪੂਰਥਲਾ ਹਾਊਸ ਮਿਲਿਆ, ਉਹ ਤੁਸੀਂ ਦੱਸੋ, ਉਹ ਹੈ ਕਿਸੇ ਮਾਇਨੇ 'ਚ? ਪੰਜਾਬ ਦਾ ਹਾਊਸ ਉਹਨਾਂ ਤੋਂ ਕਿਉਂ ਨਹੀਂ ਛੁਡਵਾਇਆ ਜਾ ਰਿਹਾ?
ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ ਜੀ।
ਮੈਡਮ, ਮੁੱਖ ਮੰਤਰੀ ਨਾਲ ਤੁਹਾਡੀ ਰਿਸ਼ਤੇਦਾਰੀ ਹੈ।
ਕੋਈ ਗੱਲਬਾਤ ਹੋਈ ਹੋਵੇ?
ਡਾਕਟਰ ਗੁਰਪ੍ਰੀਤ ਮਾਨ ਦੀ ਮਜਬੂਰੀ, ਉਹਦੇ ਬਾਰੇ ਮੈਂ ਕੁਝ ਨਹੀਂ ਕਵਾਂਗੀ। ਉਹਦੀ ਮਜਬੂਰੀ ਹੈ, ਕਿਉਂਕਿ ਉਹ ਸਾਡੀ ਧੀ ਹੈ ਤਾਂ ਧੀ ਰਹੂਗੀ।
ਕੋਈ ਗੱਲਬਾਤ ਹੋਈ ਹੈ ਜੀ?
ਮਾਨ ਸਾਹਿਬ ਨੂੰ ਚਾਹੀਦਾ ਇਹ ਚੀਜ਼ਾਂ ਵੇਖਣੀਆਂ।
ਕੋਈ ਗੱਲਬਾਤ ਹੋਈ ਹੈ ਜੀ ਡਾਕਟਰ ਸਾਹਿਬ ਨਾਲ?
ਨਹੀਂ, ਮੇਰੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਉਹਨਾਂ ਦੀ ਮਜਬੂਰੀ।
ਮੈਡਮ, ਸਿਹਤ ਦੇ ਹਾਲਾਤ ਕਿਵੇਂ ਨੇ ਤੁਹਾਡੇ?
ਮੇਰੀ ਸਿਹਤ ਖਰਾਬ ਹੋਈ, ਮੈਨੂੰ ਇਲਾਜ ਤੋਂ ਤੜਫਾਇਆ ਗਿਆ। ਤੁਸੀਂ ਵੇਖਿਆ ਇਸ ਸਰਕਾਰ ਦਾ ਹਾਲ, ਕਿਉਂਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਕਦੀ ਕਿਸੇ ਦੇ ਪਰਿਵਾਰ ਨੂੰ, ਬੱਚਿਆਂ ਨੂੰ ਨਹੀਂ ਸੀ ਐਵੇਂ ਰੋਲੇ ਜਿਵੇਂ ਕਿ ਸਾਨੂੰ ਰੋਲਤਾ। ਤੁਸੀਂ ਇਹ ਚੀਜ਼ ਵੇਖੀ, ਹਸਪੀਟਲਾਂ 'ਚ ਡਾਕਟਰਾਂ ਨੂੰ ਮਨਾ ਕੀਤਾ ਗਿਆ ਸੀ, ਇਹਦਾ ਇਲਾਜ ਨਹੀਂ ਕਰਨਾ, ਇਹਦਾ ਇਲਾਜ ਕਰੋਗੇ ਤੁਹਾਡੇ ਘਰ ਪੁਲਿਸ ਆ ਜਾਏਗੀ। ਮੇਰੇ ਹਲਕੇ ਦੇ ਵਰਕਰਾਂ ਨੂੰ ਦਬਾਇਆ ਗਿਆ, ਜੇ ਤੁਸੀਂ ਇਹਦਾ ਪਤਾ ਲੈਣ ਜਾਓਗੇ ਤੁਹਾਡੇ ਤੇ ਪਰਚੇ ਹੋਣਗੇ, ਤੁਹਾਡੇ ਘਰ ਪੁਲਿਸ ਆਏਗੀ। ਕਿਉਂਕਿ ਇੰਨਾ ਪ੍ਰੈਸ਼ਰ, ਇੰਨਾ ਦਬਾਅ ਹਲਕੇ ਦੇ ਲੋਕਾਂ ਤੇ ਪਾ ਕੇ, ਪਰ ਉਹ ਹਲਕਾ ਅੱਜ ਵੀ ਮੇਰੇ ਨਾਲ ਖੜਾ ਆ, ਮੋਢੇ ਨਾਲ ਮੋਢਾ ਲਾ ਕੇ। ਉਹ ਕਹਿੰਦੇ
ਆ ਕਿਉਂ ਨਹੀਂ ਰਹੇ ਜੀ?
ਹਾਈ ਕੋਰਟ ਦੇ ਵਿੱਚੋਂ ਹੁਣੀ ਜਿਹੜੀ ਅਪੀਲ ਹੈ ਖਾਰਜ ਹੋਈ ਹੈ, ਤਰਕ ਦਿੱਤਾ ਕਿ ਕਿਉਂਕਿ ਪਠਾਣਮਾਜਰਾ ਸਾਹਿਬ ਇੱਥੇ ਹੈ ਨਹੀਂ ਸੀਗੇ, ਉਹਨਾਂ ਨੇ ਖੁਦ ਆਉਣਾ ਸੀ, ਤੇ ਹੁਣ ਅਗਲੀ ਰਣਨੀਤੀ ਕਿ ਹੁਣ ਪਰਿਵਾਰ
ਮੈਨੂੰ ਵੀਰੇ ਹਜੇ ਇਸ ਚੀਜ਼ ਦਾ ਕੁਝ ਨਹੀਂ ਪਤਾ ਲੱਗਿਆ, ਕਿਉਂਕਿ ਮੈਂ ਤਾਂ ਸਵੇਰ ਦੀ ਇਹਨਾਂ ਨੇ ਮੈਨੂੰ ਉਲਝਾਇਆ ਹੋਇਆ, ਕਿਉਂਕਿ ਮੇਰੀ ਸਿਹਤ ਵੀ ਕੁਝ ਖਰਾਬ ਸੀ ਰਾਤ ਦੀ ਵੀ ਫਿਰ ਦੁਬਾਰਾ, ਇਹ ਆਏ ਸੀਗੇ ਕਿ ਮੈਡਮ ਤਾਂ ਕੋਠੀ 'ਚ ਰਹਿੰਦੇ ਨਹੀਂ। ਤੁਸੀਂ ਮੇਰੇ ਆਂਢ ਗੁਆਂਢ ਪਤਾ ਕਰ ਸਕਦੇ ਹੋ, ਮੈਂ ਇੱਥੇ ਹੀ ਰਹਿੰਦੀ ਹਾਂ।
ਮੈਮ, ਜਿਹੜਾ ਸਮਾਨ ਗਿਆ ਇਹ ਤੁਹਾਡੀ ਮਰਜ਼ੀ ਨਾਲ ਗਿਆ ਤੇ ਕਿੱਥੇ ਗਿਆ?
ਫਿਰ ਧੱਕੇ ਨਾਲ ਕੱਢਣ ਲੱਗ ਗਏ, ਹੁਣ ਕੀ ਕਰ ਸਕਦੇ ਆ?
ਸਮਾਨ ਜਾ ਕਿੱਥੇ ਰਿਹਾ? ਤੁਹਾਡੇ ਆਪਦੇ ਜਾ ਰਿਹਾ ਘਰ ਜਾਂ ਕਿਤੇ ਹੋਰ ਪਾਸੇ ਜਾ ਰਿਹਾ ਸਮਾਨ ਜਿਹੜਾ ਲੈ ਕੇ?
ਨਹੀਂ, ਸਮਾਨ ਤਾਂ ਮੈਂ ਆਪਣੇ ਘਰ ਹੀ ਲਿਜਾਊਂਗੀ ਔਰ ਇਹਨਾਂ ਨੂੰ ਦਾਨ ਥੋੜੀ ਕਰੂੰਗੀ। ਮੇਰੇ ਹੱਕ ਦੀ ਕਮਾਈ ਦਾ ਸਮਾਨ ਆ ਔਰ ਮੈਂ ਇਹਨਾਂ ਨੂੰ ਦਾਨ ਕਰਨਾ।
ਔਰ ਇਸ ਤੋਂ ਇਲਾਵਾ ਕੋਰਟ 'ਚ ਕੇਸ ਚੱਲ ਰਿਹਾ ਸੀ।
ਸੱਦ ਰਹੇ ਤੇ ਇੰਨਾ ਕੁਛ ਕਰਦਾ, ਸਮਾਨ ਥੋੜੀ ਮੈਂ ਇਹਨਾਂ ਨੂੰ ਦੇ ਦਾਂਗੀ।
ਕੋਰਟ 'ਚ ਕੇਸ ਵੀ ਚੱਲ ਰਿਹਾ ਸੀ, ਫਿਰ ਵੀ ਇਹਨੇ ਕੋਠੀ ਖਾਲੀ ਕਰਵਾਈ ਹੈ ਜੀ।
ਉਹੀ ਤਾਂ ਮੈਂ ਕਹਿ ਰਹੀ ਹਾਂ, ਕਿਉਂਕਿ ਅੱਜ ਇਹ ਤਰੀਕ ਸੀਗੀ, ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ। ਇੰਨੀ ਫੋਰਸ ਲੈ ਕੇ ਅੱਜ ਸਵੇਰ ਤੋਂ ਮੇਰੇ ਕੋਲ ਆ ਗਏ ਨੇ ਔਰ ਇਹਨਾਂ ਨੇ ਮੈਨੂੰ ਵੇਖਿਆ ਵੀ ਅੰਦਰ ਵੀ ਕਿਸ ਹਾਲਾਤ 'ਚ। ਮੇਰੇ ਸਿਸਟਰ ਨੇ, ਉਹਨਾਂ ਦੀ ਸਰਜਰੀ ਹੋਈ, ਮੇਜਰ ਸਰਜਰੀ, ਅੰਦਰ ਬੈਠੇ ਨੇ। ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਸਾਨੂੰ ਕਿਸੇ ਨੂੰ ਨਹੀਂ ਬਖਸ਼ਿਆ। ਪਰ ਅਸੀਂ ਤਸੀਹੇ ਆਪਣੇ ਤੇ ਬਹੁਤ ਝੱਲ ਲਏ ਨੇ, ਝੱਲਦੇ ਰਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਇਹ ਜ਼ਿੰਦਗੀ ਹੈ। ਐਮਐਲਏ ਸਾਹਿਬ, ਉਹਦਾ ਪਰਿਵਾਰ ਸਾਰਾ ਇਹ ਹਲਕੇ ਨਾਲੇ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ। ਨਾ ਅਸੀਂ ਕਦੀ ਪਿੱਛੇ ਹਟੇ ਆ, ਨਾ ਹਟਾਂਗੇ। ਇਹ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਆ। ਮੇਰੀ ਅਪੀਲ ਹੈ ਸਾਰੇ ਹਲਕੇ ਵਾਲਿਆਂ ਨੂੰ, ਕਿਉਂਕਿ ਬਚ ਜਾਓਗੇ, ਚੰਗੇ ਰਹਿ ਜਾਓਗੇ, ਨਹੀਂ ਤੇ ਆਹ ਸਾਡੇ ਹਾਲ ਵੇਖ ਲਓ। ਇੱਕ ਮੌਜੂਦਾ ਸਰਕਾਰ ਦੇ ਹੁੰਦਿਆਂ ਮੌਜੂਦਾ ਐਮਐਲਏ ਦਾ ਇਹ ਹਾਲ, ਉਹਦੇ ਪਰਿਵਾਰ ਦਾ ਇਹ ਹਾਲ, ਕਦੇ ਤੁਸੀਂ ਸੁਣਿਆ ਸੀ ਆਪਣੀ ਹੀ ਸਰਕਾਰ 'ਚ ਰਹਿ ਕੇ? ਅਜੇ ਅਸੀਂ ਐਮਐਲਏਸ਼ਿਪ 'ਚ ਹੈਗੇ ਆ ਤਾਂ ਵੀ ਇਹਨਾਂ ਨੇ ਸਾਡੇ ਤੇ ਇੰਨੇ ਤਸ਼ੱਦਦ ਕੀਤੇ।
ਹੁਣ ਤੁਸੀਂ ਪਠਾਨ ਮਾਜਰੇ ਜਾ ਰਹੇ ਹੋ ਜੀ ਇੱਥੋਂ?
ਤਾਂ ਵੀ ਸਾਡੇ ਤੋਂ ਮੈਂ ਵੀਰੇ ਸੋਚਦੀ ਆ, ਮੇਰਾ ਸਮਾਨ ਕਾਫੀ ਆ, ਮੈਂ ਕੁਝ ਸਮਾਨ ਇੱਥੇ ਕੋਠੀ ਕੋਈ ਲੈ ਕੇ ਸ਼ਿਫਟ ਕਰਦੀ ਆ ਰੈਂਟ ਤੇ, ਕਿਉਂਕਿ ਹੁਣ ਇਹਨਾਂ ਨੇ ਤਾਂ ਸਾਨੂੰ ਰਹਿਣ ਨਹੀਂ ਦਿੱਤਾ, ਹੁਣ ਅਸੀਂ ਰਵਾਂਗੇ ਤਾਂ ਸਹੀ।
ਅੱਜ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਫੋਨ ਤੇ ਜਰਾ?
ਮੇਰੀ ਵੀਰੇ ਹਜੇ ਤੱਕ ਕੋਈ ਗੱਲਬਾਤ ਕਿਸੇ ਨਾਲ ਵੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਹੀ ਰਿਹਾ ਸਭ ਕੁਝ, ਜੋ ਬਾਹਰ ਵੇਖ ਹੀ ਰਹੇ ਨੇ ਕੀ ਸਾਡਾ ਹਾਲ ਹੋ ਰਿਹਾ, ਤਾਂ ਉਹਨਾਂ ਤੱਕ ਪਹੁੰਚੂਗਾ ਸਾਰਾ ਕੁਝ।
ਠੀਕ ਹੈ।
ਦੇਖਣਗੇ ਜੀ। ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਵੀ ਇੱਥੇ ਪਹੁੰਚੇ ਹੋ ਮੇਰੇ ਭਰਾ। ਕਦੇ ਵੀ ਕਿਤੇ ਵੀ ਕੁਛ ਦੁੱਖ ਸੁੱਖ 'ਚ ਅਸੀਂ ਤੁਹਾਡੇ ਨਾਲ ਵੀ ਖੜੇ ਆ ਤੇ ਪੱਤਰਕਾਰ ਭਰਾਵਾਂ ਦਾ ਵੀ ਧੰਨਵਾਦ, ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਤਾਂ ਇੱਥੇ ਜਿੰਨੇ ਵੀ ਮੇਰੇ ਹਲਕੇ ਦੇ ਵਰਕਰ ਆਏ ਨੇ, ਸਾਰੇ ਮੇਰੇ ਭੈਣ ਭਰਾ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਆ। ਤੇ ਜੇ ਉਹ ਸਾਡੇ ਮੇਰੇ ਨਾਲ ਅੱਜ ਖੜੇ ਨੇ, ਅਸੀਂ ਵੀ ਉਹਨਾਂ ਦੇ ਨਾਲ ਖੜੇ ਰਵਾਂਗੇ।
ਠੀਕ ਹੈ।
ਬਿਲਕੁਲ ਡਟ ਕੇ ਰਵਾਂਗੇ।
ਸੋ ਬਿਲਕੁਲ।